ਲਓ ਵੀ ਦੋਸਤੋ, ਸਵੇਰ ਹੋ ਗਈ ਆ ਆਪਣੇ ਦੂਜੇ ਦਿਨ ਦੀ ਤੇ ਚਾਹ ਚੂ ਪੀ ਲਈ ਆਪਾਂ।
त्यो ढिलो गऱ्यो, त्यो नम्बर पनि छैन यार मसित।
ਚਾय ਮਿਲੇਗੀ ਭਾਈ?
आयो।
ਦੋ ਕੱਪ ਚਾय ਦੇਣਾ।
आयो आयो।
ਪਠਾਣੀਆ ਸਾਹਿਬ ਵਾਲੇ ਥੱਲੇ ਖੜੇ ਹੋਏ ਨੇ।
मोरी लगा भने त्यसलाई मोरी लगा। मोरी लगा भने।
ਲਓ ਵੀ ਮਿੱਤਰੋ, ਚਾਹ ਛਕ ਲਈ ਤੇ ਹੁਣ ਆਪਾਂ ਚੱਲਦੇ ਹਾਂ ਹਾਤੂ ਪੀਕ ਦੇਖਣ ਦੇ ਲਈ।
ਤੇ ਜਿਹੜਾ ਰਸਤਾ ਹੈ ਅਸੀਂ ਕੇ ਲਿਆਂਦਾ ਇਹਦੇ ਪਿਛਲੇ ਪਾਸੇ ਦਾ ਐਂਡ ਤੋਂ ਫੜੋ।
ਹਾਤੂ ਪੀਕ ਬਹੁਤ ਮਸ਼ਹੂਰ ਹੈ, ਵੈਸੇ ਤਾਂ ਪੂਰਾ narkanda ਹੀ ਮਸ਼ਹੂਰ ਹੈ ਆਪਣੇ ਦੇਵਦਾਰ ਦੇ ਦਰੱਖਤਾਂ ਦੇ ਲਈ ਅਤੇ ਚੀੜ੍ਹ ਦੇ ਦਰੱਖਤਾਂ ਦੇ ਲਈ, ਪਰ ਇੱਕ ਇਸ ਦੀ ਖਾਸੀਅਤ ਹੋਰ ਹੈਗੀ ਹੈ ਹਾਤੂ ਪੀਕ ਦੀ ਕਿ ਇਹਦੀ ਜਿਹੜੀ ਚੜ੍ਹਾਈ ਹੈ ਉਹ ਬਿਲਕੁਲ ਸਿੱਧੀ ਹੈ।
ਇਹ 'ਚ ਰਿਕਾਰਡਿੰਗ ਹੁੰਦੀ ਸਾਰੀ ਆਵਾਜ਼ ਆਡੀਓ।
ਸਿੱਧੀ ਚੜ੍ਹਾਈ ਦੇ ਕਾਰਨ ਹਰ ਇੱਕ ਵਿਅਕਤੀ ਆਪਣਾ ਵਾਹਨ ਇਸ 'ਚ ਪਹਾੜੀ ਦੇ ਉੱਤੇ ਨਹੀਂ ਲੈ ਕੇ ਜਾ ਸਕਦਾ। ਇਸ ਕਰਕੇ ਜਿਹੜੇ ਲੋਕ ਆਪਣੇ ਪੰਜਾਬੀ ਕਾਰਾਂ ਵਗੈਰਾ ਲੈ ਕੇ ਆਉਂਦੇ ਨੇ ਤਾਂ ਉਹ ਪਹਾੜੀ ਤੋਂ ਥੱਲੇ ਖੜ੍ਹਾ ਦਿੰਦੇ ਨੇ ਅਤੇ ਉੱਥੋਂ ਜਿਹੜੀ ਟੈਕਸੀ ਹੈ ਉਹ ਹਾਇਰ ਕਰਦੇ ਆ, ਤਾਂ ਉਹਦੇ ਨਾਲ ਉੱਪਰ ਪਹਾੜੀ ਨੂੰ ਦੇਖਣ ਲਈ ਜਾਂਦੇ ਹੈਗੇ।
ਰੋਡ ਪਿਆ ਤੇ ਫਿਰ ਜਿਵੇਂ ਉਹ ਕਹਿੰਦੇ ਜਿੰਨਾ ਟਾਈਮ ਲੱਗਦਾ, ਮੈਨੂੰ ਲੱਗਦਾ ਨਹੀਂ ਜਿੰਨਾ ਟਾਈਮ ਲੱਗੂਗਾ ਆਪਾਂ।
ਹਾਤੂ ਪੀਕ ਪਹਾੜ ਦੀ ਚੋਟੀ ਤਾਂ ਹੈ ਹੀ, ਨਾਲ ਹੀ ਉੱਥੇ ਇੱਕ ਮੰਦਰ ਹੈ ਜਿਹਨੂੰ ਹਾਤੂ ਮਾਤਾ ਮੰਦਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ।
ਗੱਡੀਆਂ ਦੇ ਰਾਹ ਜਾਂਦੇ ਇੱਥੇ ਤੇ ਸਿੰਗਲ ਰੋਡ ਹੈ ਇਹ, ਤੇ ਥੱਲੋਂ ਮੋਟਰਸਾਈਕਲ ਧੋਣ ਦੀ ਜਗ੍ਹਾ ਬਣਦਾ ਗੱਡੀਆਂ ਦਾ, ਤੇ ਜੇ ਇੱਥੇ ਦੋ ਗੱਡੀਆਂ ਆ ਜਾਣ ਆਹਮਣੋ ਸਾਹਮਣੇ ਤਾਂ ਬਸ ਜਾਮ ਲੱਗ ਜਾਂਦਾ ਇੱਥੇ, ਖੁੱਲ੍ਹਦਾ ਨਹੀਂ ਛੇਤੀ ਇਹ।
ਉੱਥੇ ਪਹੁੰਚਣ ਦੇ ਲਈ ਤੁਹਾਨੂੰ ਭੀੜੇ ਅਤੇ ਪੂਰੀ ਚੜ੍ਹਾਈ ਵਾਲੇ ਰਸਤੇ ਵਿੱਚੋਂ ਦੀ ਹੋ ਕੇ ਗੁਜ਼ਰਨਾ ਪੈਂਦਾ।
ਫਿਰ ਉਹ ਜਿਹੜੇ ਟਰੱਕ ਡਰਾਈਵਰ ਆ, ਹੌਲੀ ਹੌਲੀ ਜਿਵੇਂ ਆਹ ਗੈਪ ਬਣਿਆ ਹੋਇਆ, ਇੱਥੇ ਲਾ ਕੇ ਬੈਕ ਕਰਕੇ ਗੱਡੀਆਂ, ਇੱਥੇ ਜਗ੍ਹਾ ਬਣੀ ਹੋਈ ਹੈ ਸਾਨੂੰ।
ਹਾਲਾਂਕਿ ਸੜਕ ਬਹੁਤ ਅੱਛੀ ਬਣੀ ਹੋਈ ਹੈਗੀ ਹੈ ਅਤੇ narkanda ਤੋਂ
ਆਹ ਦੇਖੋ, ਇੱਥੋਂ ਦੋ ਗੱਡੀਆਂ ਨਹੀਂ ਟੱਪ ਸਕਦੀਆਂ ਟੱਪ ਇੱਕ ਬੰਦਾ ਟੱਪਦੀ ਹੈ। ਹਾਂ, ਇੱਕੋ ਇੱਕ ਟੱਪਦੀ ਹੈ। ਮੋਟਰਸਾਈਕਲ ਵੀ ਦੇਖ ਲਓ, ਪਹਿਲੇ ਦੂਜੇ ਗੇਅਰ 'ਚ ਆ।
ਥੋੜ੍ਹਾ ਥੱਲੇ ਉਤਰ ਕੇ ਸੱਤ ਕਿਲੋਮੀਟਰ ਦੀ ਸਿੱਧੀ ਚੜ੍ਹਾਈ ਚੜ੍ਹ ਕੇ ਹਾਤੂ ਪੀਕ 'ਤੇ ਪਹੁੰਚਿਆ ਜਾ ਸਕਦਾ ਹੈ। ਜਿਹੜਾ ਮੰਦਰ ਹੈ, ਮੰਦਰ ਦੇ ਬਾਰੇ ਕਈ ਧਾਰਨਾਵਾਂ ਨੇ।
ਇਹ ਤਾਂ ਇਹ ਹੁੰਦਾ ਵੀ ਬਸ ਜਿੰਨਾ ਚਿਰ ਸੈਲਾਨੀ ਸੁੱਤੇ ਪਏ ਆ, ਸੁਨੇਹਾ ਉੱਠ ਕੇ ਬਸ ਨਿਬੇੜਿਆ ਉਹ ਕੰਮ ਆਪਦਾ, ਉਦੋਂ ਰਸ਼ ਘੱਟ।
ਇੱਕ ਧਾਰਨਾ ਇਹ ਹੈਗੀ ਹੈ ਕਿ ਇਸ ਮੰਦਰ ਨੂੰ ਰਾਵਣ ਦੇ ਘਰ ਵਾਲੀ ਮੰਦੋਦਰੀ ਨੇ ਬਣਵਾਇਆ ਸੀ। ਹਾਲਾਂਕਿ ਲੰਕਾ ਤੋਂ ਇਸ ਮੰਦਰ ਦੀ ਦੂਰੀ ਬਹੁਤ ਜ਼ਿਆਦਾ ਹੈ, ਪਰ ਸਥਾਨਕ ਲੋਕ ਇਸ ਗੱਲ ਨੂੰ ਮੰਨਦੇ ਨੇ ਕਿ ਰਾਵਣ ਦੇ ਘਰ ਵਾਲੀ ਮੰਦੋਦਰੀ ਮਾਂ ਹਾਤੂ ਦੀ ਪਰਮ ਭਗਤ ਸੀ ਅਤੇ ਉਹ ਅਕਸਰ ਹੀ ਉਹਨਾਂ ਦੇ ਦਰਸ਼ਨ ਕਰਨ ਦੇ ਲਈ ਇੱਥੇ ਆਇਆ ਕਰਦੀ ਸੀ।
ਹੋਰ ਅੱਗੇ ਨੂੰ ਕਰੋ, ਹੋਰ ਅੱਗੇ ਨੂੰ।
ਪ੍ਰਾਚੀਨ ਕਾਲ ਦੇ ਵਿੱਚ ਮੰਦੋਦਰੀ ਨੇ ਹੀ ਹਾਤੂ ਮਾਤਾ ਦੀ ਆਸਥਾ ਦੇ ਵਿੱਚ ਇਸ ਮੰਦਰ ਦਾ ਨਿਰਮਾਣ ਕੀਤਾ ਸੀ।
ਪਰ ਕੁਛ ਲੋਕ ਇਸ ਗੱਲ ਨਾਲ ਸਹਿਮਤ ਨਹੀਂ। ਉਹਨਾਂ ਦਾ ਮੰਨਣਾ ਹੈ ਕਿ ਇਹ ਉਹ ਜਗ੍ਹਾ ਹੈ ਜਦੋਂ ਪਾਂਡਵ ਆਪਣੇ ਅਗਿਆਤਵਾਸ ਦੇ ਦੌਰਾਨ ਇੱਥੇ ਕਾਫੀ ਸਮਾਂ ਬਿਤਾ ਕੇ ਗਏ ਸੀ।
ਤੇ ਅੱਗੇ ਜੇ ਕਿ ਖੁਦ ਵੀ ਦੇਖ ਲਈ ਆਓ।
ਮਾਂ ਹਾਤੂ 'ਤੇ ਆਸਥਾ ਰੱਖਣ ਵਾਲੇ ਸਥਾਨਕ ਲੋਕ ਮਹਾਭਾਰਤ ਕਾਲ ਨਾਲ ਜੁੜੀ ਹੋਈ ਇਸ ਮਾਨਤਾ ਨੂੰ ਜ਼ਿਆਦਾ ਸਹੀ ਮੰਨਦੇ ਨੇ। ਮਾਨਤਾ ਹੈ ਕਿ ਮਹਾਭਾਰਤ ਕਾਲ ਦੇ ਵਿੱਚ ਪਾਂਡਵਾਂ ਨੇ ਆਪਣੇ ਅਗਿਆਤਵਾਸ ਦੇ ਦੌਰਾਨ ਹਾਤੂ ਮਾਤਾ ਮੰਦਰ ਦੇ ਵਿੱਚ ਕਾਫੀ ਸਮਾਂ ਬਿਤਾਇਆ ਸੀ। ਪਾਂਡਵਾਂ ਨੇ ਇੱਥੇ ਮਾਤਾ ਦੀ ਕਠਿਨ ਤਪੱਸਿਆ ਅਤੇ ਉਪਾਸਨਾ ਕਰਕੇ ਦੁਸ਼ਮਣਾਂ ਉੱਤੇ ਜਿੱਤ ਪ੍ਰਾਪਤ ਕਰਨ ਦਾ ਵਰਦਾਨ ਪ੍ਰਾਪਤ ਕੀਤਾ ਸੀ। ਮੰਦਰ ਦੇ ਨੇੜੇ ਹੀ ਤਿੰਨ ਵੱਡੀਆਂ ਚਟਾਨਾਂ ਨੇ। ਇਹਨਾਂ ਚਟਾਨਾਂ ਦੇ ਬਾਰੇ 'ਚ ਕਿਹਾ ਜਾਂਦਾ ਹੈ ਕਿ ਇਹ
ਇਹ
ਹਾਤੂ ਮਾਤਾ ਦਾ ਮੰਦਿਰ ਵੀ ਹੈ ਇੱਥੇ।
ਭੀਮ ਦਾ ਚੁੱਲ੍ਹਾ ਸੀ।
ਇੱਥੇ ਹਾਤੂ ਮੰਦਿਰ ਵੀ ਹੈਗਾ ਤੇ ਔਰ narkanda ਤੋਂ ਸੱਤ ਕਿਲੋਮੀਟਰ ਹੈਗਾ ਤੇ ਸਿੰਗਲ ਰੋਡ ਹੈ, ਚੜ੍ਹਾਈ ਵੀ ਬਹੁਤ ਜ਼ਿਆਦਾ ਹੈ। ਤੇ ਜਿਹੜੇ ਆਪਣੇ ਬੰਦੇ ਗੱਡੀਆਂ ਗੁੱਡੀਆਂ ਲੈ ਕੇ ਆਉਂਦੇ ਆ ਤਾਂ ਫਸ ਜਾਂਦੇ ਆ। ਪਿੱਛੇ ਕਈ ਸਾਥੀ ਜਿਹੜੇ ਗੱਡੀ ਲੈ ਕੇ ਚੱਲ ਤਾਂ ਪਏ, ਫਿਰ ਰਾਹ 'ਚ ਖੜ੍ਹੀ ਕਰਕੇ ਗਾਹਾਂ ਨੂੰ ਚੱਲੇ, ਪੈਦਲ ਪੈਦਲ ਆ ਰਹੇ ਸੀ ਰਸਤੇ 'ਚ।
ਤੇ ਡਰਾਈਵਿੰਗ 'ਚ ਵੀ ਥੋੜ੍ਹਾ ਜਿਹਾ ਪਹਾੜੀ ਇਲਾਕੇ 'ਚ ਗੱਡੀ ਚਲਾਈ ਹੋਣੀ ਚਾਹੀਦੀ ਹੈ ਲਹਿਰੀ ਸਾਹਿਬ, ਕਿਉਂਕਿ ਜਦੋਂ ਗੱਡੀਆਂ ਫਸ ਜਾਂਦੀਆਂ ਫਿਰ ਜਦੋਂ ਜਾਮ ਲੱਗਦਾ ਤਾਂ ਕਈ ਵਾਰੀ ਬੈਕ ਵੀ ਕਰਨੀ ਪੈਂਦੀ ਹੈ ਥਾਂ ਦੇਖ ਕੇ।
ਹਾਂ ਬਿਲਕੁਲ, ਹੂੰ
ਫਿਰ ਜਿਹੜੇ ਇੱਥੋਂ ਦੇ ਐਕਸਪਰਟ ਡਰਾਈਵਰ ਹੁੰਦੇ ਉਹਨਾਂ ਨੂੰ ਕਹਿਣਾ ਪੈਂਦਾ ਹੈ, ਟੈਕਸੀ ਡਰਾਈਵਰ ਜਿਹੜੇ ਨੇ ਟੂਰਿਸਟ ਲੈ ਕੇ ਆਉਂਦੇ, ਫਿਰ ਉਹ ਅੱਗੇ ਪਿੱਛੇ ਕਰਕੇ ਕਢਾ ਤਾਂ ਦਿੰਦੇ ਆ, ਲੇਕਿਨ ਬੜੀ ਸਾਵਧਾਨੀ ਰੱਖਣ ਦੀ ਲੋੜ ਹੁੰਦੀ ਹੈ।
ਬਿਲਕੁਲ, ਹਾਂ ਬਿਲਕੁਲ ਸਹੀ ਹੈ। ਤੇ ਹੁਣ ਇਸ ਵੇਲੇ ਬਿਲਕੁਲ ਟੌਪ ਦੇ ਉੱਤੇ ਆਪਾਂ।
ਤੇ ਇੱਥੋਂ ਤਿੰਨ ਸੌ ਸੱਠ ਵਿਊ ਵੀ ਮਿਲਦਾ ਹੈਗਾ ਉੱਪਰੋਂ, ਉਹ ਪੀਕ ਤੋਂ ਸਾਹਮਣੇ ਤੋਂ।
ਹੂੰ ਇੱਥੇ ਕਾਂ ਦੇਖੋ ਤੁਸੀਂ ਕਿੰਨੇ ਮੋਟੇ ਨੇ। ਅੱਜ ਦੀ ਜਿਹੜੀ ਸਵੇਰ ਹੈ ਉਹ ਕਾਵਾਂ ਦੀ ਕਾਂ ਕਾਂ ਦੇ ਨਾਲ ਹੀ ਹੋਈ ਹੈ। ਸਵੇਰੇ ਜਦੋਂ ਅੱਖ ਖੁੱਲ੍ਹੀ ਤਾਂ ਕਾਵਾਂ ਦੀਆਂ ਆਵਾਜ਼ਾਂ ਹੀ ਇਸ ਕੰਨਾਂ 'ਚ ਪਈਆਂ ਸੀਗੀਆਂ। ਤੇ ਇਹਦੇ ਸੱਜੇ ਪਾਸੇ ਹਾਤੂ ਮੰਦਿਰ ਹੈ ਤੇ ਉਹ ਬਿਲਕੁਲ ਆਪਾਂ ਟੌਪ ਤੇ ਚੱਲ ਕੇ ਆਉਣੇ ਆ, ਦੇਖਦੇ ਹਾਂ ਨਜ਼ਾਰਾ।
ਜਿਸ ਚਟਾਨ ਦੇ ਉੱਤੇ ਅਸੀਂ ਖੜ੍ਹੇ ਹੋਏ ਹਾਂ, ਇਸ ਦੇ ਬਾਰੇ ਕਿਹਾ ਜਾਂਦਾ ਹੈ ਕਿ ਇਹ ਭੀਮ ਦਾ ਚੁੱਲ੍ਹਾ ਹੋਇਆ ਕਰਦਾ ਸੀ ਅਤੇ ਖੁਦਾਈ ਦੇ ਸਮੇਂ ਇੱਥੋਂ ਕੋਲੇ ਮਿਲਦੇ ਨੇ, ਜੋ ਕਿ ਇਸ ਗੱਲ ਦਾ ਸਬੂਤ ਨੇ ਕਿ ਇੱਥੇ ਪਾਂਡਵਾਂ ਦਾ ਖਾਣਾ ਬਣਿਆ ਕਰਦਾ ਸੀ। ਹੁਣ ਇੱਥੇ ਹਿਮਾਚਲ ਸਰਕਾਰ ਨੇ ਇੱਕ ਗੈਸਟ ਹਾਊਸ ਬਣਾਇਆ ਹੋਇਆ, ਜਿੱਥੇ ਅਫੀਸਰ ਜਾਂ ਵੀ ਆਈ ਪੀਜ਼ ਆ ਕੇ ਰਹਿ ਸਕਦੇ ਨੇ। ਇੱਕ ਹੋਰ ਚਟਾਨ ਦੇ ਉੱਤੇ ਇਸ ਤਰ੍ਹਾਂ ਦਾ ਹੀ ਗੈਸਟ ਹਾਊਸ ਹਿਮਾਚਲ ਸਰਕਾਰ ਦੇ ਵੱਲੋਂ ਬਣਾਇਆ ਹੋਇਆ, ਜੋ ਕਿ ਮੰਦਰ ਦੇ ਬਿਲਕੁਲ ਸਾਹਮਣੇ ਹੈ। ਜਦੋਂ ਦੂਜੇ ਪਾਸੇ ਜਾਂਦੇ ਹਾਂ ਤਾਂ ਤੁਹਾਨੂੰ ਸਾਹਮਣੇ ਮੰਦਰ ਨਜ਼ਰ ਆ ਰਿਹਾ ਹੈ। ਹਾਥੂ ਮਾਤਾ ਮੰਦਰ ਦੇ ਬਾਰੇ ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਇਹ ਪ੍ਰਾਚੀਨ ਮੰਦਰ ਹੈ ਔਰ ਇਸ ਦੀ narkanda ਤੋਂ ਇਲਾਵਾ ਪੂਰੇ ਹਿਮਾਚਲ ਦੇ ਵਿੱਚ ਬਹੁਤ ਮਾਨਤਾ ਹੈਗੀ ਹੈ। ਇਹ ਪਹਾੜੀ ਦੇ ਬਿਲਕੁਲ ਟੀਸੀ ਦੇ ਉੱਤੇ ਬਣਿਆ ਹੋਇਆ ਮੰਦਰ ਹੈ, ਜਿਸ ਦੀ ਇਮਾਰਤ ਲੱਕੜ ਤੇ ਪੱਥਰ ਦੇ ਨਾਲ ਬਣੀ ਹੋਈ ਹੈ।
हरि ओम मङ्गलं भगवान् विष्णुर्मङ्गलं गरुडं वजामहे मङ्गलं पुण्डरीकाक्षाय मङ्गलाय तनवरे। ॐ गुरोर्ब्रह्मा गुरुर्विष्णु गुरुदेव महेश्वर गुरुर्साक्षात् परब्रह्म तस्मै श्रीगुरवे नमो नमः। ध्यानमूलं गुरोर्मूर्ति पूजामूलं गुरोर्पदं मन्त्रमूलं गुरोर्वाक्यमूलं गुरुकृपा यदा करोति यदा भवेत् तदा क्षम्यतां देवी परस्य परमेश्वरी नमो नमामि। जय दुर्गे महालक्ष्मी महाकाली महासरस्वती योगिनी परमेश्वरी हाटेश्वरी नवदुर्गा देवी नमो नमामि। ध्यानं समर्पयामि, पत्राणि पुष्पाणि समर्पयामि। हाटेश्वरी नवदुर्गा देवी नमो नमामि। हरिः ओम चन्दने नमो युगं त्रिकोण कर्कोण मण्डलं लिखित्वा तदेव पुष्पाक्षं समर्पयामि। गङ्गापात्रं संस्थापितः। हरि ओम आपुष्पाणि त्रितानि गङ्गाजा संस्थागच्छन्तो पवित्राणि पूजाकाले गङ्गादेवी नमो नमः। हरि ओम गङ्गे यमुने च गोदावरी सरस्वती नर्मदे सिन्धु कावेरी जले नमो सरासाय नमो नमामि। गंगादेवी नमो नमामि। पादे पादे समर्पयामि। हे जागरणं निवेदयामि। आष्टाङ्गं समर्पयामि। पत्राणि पुष्पाणि समर्पयामि। धूपमाघ्रापयामि। दीपं दर्शयामि। आराधिकमनिवेदन निवेदयामि। पुनः जलमाचमनि समर्पयामि। गंगादेवी नमो नमः। हरि ओम गंगे गंगे देवते नमामि गङ्गेतपादपङ्कजं सुरासुरगणं दिव्यरूपं
ਮੰਦਰ ਦੇ ਦਰਸ਼ਨ ਹੋ ਗਏ ਤੇ ਹੁਣ ਮਿੱਤਰੋ ਆਪਾਂ ਅੱਗੇ ਚਾਲੇ ਪਾਉਣੇ ਹੈਗੇ ਆ। ਪਹਾੜੀ ਤੋਂ ਉਤਰਦੇ ਹਾਂ ਤੇ narkanda ਪਹੁੰਚ ਕੇ ਆਪਣਾ ਅਗਲਾ ਸਫ਼ਰ ਸ਼ੁਰੂ ਕਰਦੇ ਹਾਂ ਰਾਮਪੁਰ ਬੁਸ਼ਹਰ ਸ਼ਹਿਰ ਦੇ ਵੱਲ ਨੂੰ। ਹਾਤੂ ਮਾਤਾ ਮੰਦਰ ਤੋਂ ਥੱਲੇ ਉਤਰ ਕੇ ਅਸੀਂ ਸਿੱਧਾ ਹੀ narkanda ਵੱਲ ਨੂੰ ਹੋ ਜਾਂਦੇ ਹਾਂ। HattuPeak ਤੋਂ ਥੱਲੇ ਉਤਰਦੇ ਖੱਬੇ ਹੱਥ ਤੁਹਾਨੂੰ ਇੱਕ ਬੋਰਡ ਲੱਗਿਆ ਦਿਖਾਈ ਦੇਗਾ, ਗਲਾਨ ਘਾਟੀ ਦਾ ਬੋਰਡ।